ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਅਰਸ਼ ਦੇ ਕੋਲੇ ਆਏ ਆ ਦੋਸਤੋ। ਵਿਕਰੀ ਵਾਲੇ ਪਸ਼ੂ ਆ, ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਜਿਹੜੀ ਆ ਦੋਸਤੋ ਅਪਡੇਟ ਮਿਲਦੀ ਰਹਿੰਦੀ ਆ। ਤੇ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਝੋਟੀਆਂ ਦਿਖਾ ਦਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਸਵਾਈ ਆ, ਇੱਕ ਗੱਭਣ ਆ। ਕਿੰਨੇ ਕੁ ਦਿਨ ਲੈਂਦੀ ਹਜੇ ਸੂਣ ਦੇ ਵਿੱਚ, ਪੂਰੀ ਡਿਟੇਲ ਜਿਹੜੀ ਆ ਉਹ ਬਾਈ ਅਰਸ਼ ਦੇ ਨਾਲ ਗੱਲਬਾਤ ਕਰ ਲਾਂਗੇ ਆਪਾਂ। ਅੱਜ ਦੋਸਤੋ ਸਤਾਈ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਸਾਢੇ ਕੁ ਬਾਰਾਂ ਵਜੇ ਦਾ ਵਜੇ ਦਾ ਜਿਹੜਾ ਸਮਾਂ ਹੈਗਾ। ਬਾਕੀ ਜਿਸ ਖਰੀਦਦਾਰ ਵੀਰ ਨੇ ਪਸ਼ੂ ਖਰੀਦਣਾ ਤੇ ਗੱਭਣ ਪਸ਼ੂ ਦੀ ਜਿਹੜੀ ਦੋਸਤੋ ਤੁਸੀਂ ਟਿੱਪ ਕੇ ਤਸੱਲੀ ਕਰ ਲਿਓ, ਤੇ ਸੂਏ ਪਸ਼ੂ ਦੀ ਆ ਦੋ ਡੰਗ ਚਵਾਈ ਕਰਕੇ ਤਸੱਲੀ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਅਰਸ਼ ਦੇ ਨਾਲ, ਤੇ ਖਾਸ ਵਿਜ਼ਿਟ ਜਿਹੜੀ ਆ ਤੁਸੀਂ ਦੋਸਤੋ ਪਿੰਡ ਸੁਰ ਸਿੰਘ ਕਰ ਲਿਓ। ਸਭ ਤੋਂ ਪਹਿਲਾਂ ਅਰਸ਼ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ, ਹੋਰ ਸੁਣਾਓ ਠੀਕ ਠਾਕ?
ਵਧੀਆ ਵਧੀਆ ਸੰਧੂ ਸਾਹਿਬ, ਵਧੀਆ ਵਧੀਆ, ਠੀਕ ਠਾਕ।
ਕਿਵੇਂ ਚੱਲੀ ਜਾਂਦਾ ਕੰਮ ਕਾਰ ਸੋਹਣੇ?
ਹਾਂਜੀ ਹਾਂਜੀ ਹਾਂਜੀ, ਚੱਲੀ ਜਾਂਦਾ, ਕਿਰਪਾ ਮਹਾਰਾਜ ਦੀ ਜੀ।
ਚਲੋ ਵਧੀਆ ਵਧੀਆ।
ਹਾਂਜੀ
ਤੇ ਅਰਸ਼ ਅੱਜ ਪਸ਼ੂ ਦੋ ਆਪਣੇ ਕੋਲ ਭਰਾ?
ਹਾਂਜੀ, ਦੋ ਅੱਜ, ਇੱਕ ਤੇ ਝੋਟੀ ਤਾਜੀ ਸੂਈ ਆ ਤੇ ਇੱਕ ਗੱਭਣ ਆ।
ਠੀਕ ਆ। ਆਹ ਗੱਭਣ ਆ ਗਈ।
ਹਾਂਜੀ,
ਲਓ ਵੀ ਆਹ ਗੱਭਣ ਆ ਦੋਸਤੋ, ਇੱਕ ਸੂਈ ਸਵਾਈ ਆ, ਦੋਨੋਂ ਚੁਆਇਸ ਆ ਤੁਹਾਡੀ। ਜੇਕਰ ਕਿਸੇ ਵੀਰ ਨੇ ਗੱਭਣ ਪਸ਼ੂ ਖਰੀਦਣਾ ਤੇ ਆਹ ਦਿਖਾ ਦਾਂਗੇ। ਪਹਿਲਾਂ ਆਪਾਂ ਜਿਹੜੀ ਆ ਤੁਹਾਨੂੰ ਝੋਟੀ ਦਿਖਾ ਦਿੰਨੇ ਆ। ਅਰਸ਼ ਭਾਈ ਸੂਆ ਕਿੰਨਵਾਂ ਸੂਈ ਆ?
ਇਹ ਦੂਜੇ ਸੂਏ ਸੂਈ ਸੰਧੂ ਸਾਹਿਬ ਐਤਕੀ।
ਦੂਜੇ ਸੂਏ ਆ।
ਹਾਂਜੀ,
ਤੇ ਕਿੰਨੇ ਕੁ ਦਿਨ ਹੋ ਗਏ ਜੀ?
ਇਹਨੂੰ ਅੱਜ ਸੂਈ ਨੂੰ ਚੌਥਾ ਦਿਨ ਆ, ਕੱਟੀ ਜੇ ਮਗਰ ਇਹਦੇ।
ਠੀਕ ਆ ਜੀ। ਹਾਂ, ਚੌਥਾ ਦਿਨ ਆ ਦੋਸਤੋ ਅੱਜ, ਤੇ ਆਹ ਕੱਟੀ ਆ ਮਗਰ, ਨੀਲੀ ਦੀ ਆ ਗਈ ਮਗਰ ਕੱਟੀ।
ਹਾਂਜੀ ਹਾਂਜੀ,
ਕੱਟੀ ਵੇਖੋ ਬਹੁਤ ਵਧੀਆ, ਤੇ ਬਿੱਲੀ ਮਣਕੀ ਅੱਖ ਆ, ਬਿਲਕੁਲ ਮੱਥਾ ਬੱਲਾ, ਚਾਰੇ ਪੈਰ ਵਾਈਟ ਆ, ਕੱਟੀ ਕਾਫੀ ਚੰਗੀ ਆ ਮਗਰ, ਠੀਕ ਆ। ਤੇ ਆਪ ਝੋਟੀ ਦੂਜਾ ਸੂਆ ਸੂਈ ਆ, ਚਾਰ ਦਿਨ ਦਾ ਸਮਾਂ, ਤੇ ਥਣ ਦੇ ਬਾਅਦ ਜਿਹੜਾ ਦੋਸਤੋ ਆ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਆ। ਤੇ ਚਵਾਈ ਅਰਸ਼ ਸੁਬਾਹ ਕਿੰਨੇ ਕੁ ਵਜੇ ਕਰ ਲਈ ਫਿਰ?
ਇਹ ਸਵੇਰ ਆਪਾਂ ਸੱਤ ਵਜੇ ਕੀਤੀ ਹੈ।
ਹੁਣ ਸਾਢੇ ਕੁ ਬਾਰਾਂ ਵਜੇ ਦਾ ਸਮਾਂ, ਠੀਕ ਆ, ਸੱਤ ਕੁ ਵਜੇ ਚਵਾਈ ਹੈ।
ਹਾਂਜੀ ਹਾਂਜੀ,
ਤੇ ਅੱਜ ਚੌਥੇ ਦਿਨ ਦੇ ਵਿੱਚ ਕਿੰਨਾ ਬੌਲਾ ਆਪਾਂ ਕਾਊਂਟ ਕਰ ਸਕਦੇ ਹਾਂ?
ਬੌਲਾ ਇਸ ਟਾਈਮ ਅੱਠ ਤੋਂ ਨੌਂ ਦੇ ਵਿੱਚ ਵਿੱਚ ਆ, ਅੱਠ ਤੋਂ ਤਾਂ ਤਾਂ ਹੀ ਆ ਜੀ।
ਅੱਠ। ਠੀਕ ਹੈ ਜੀ, ਅੱਠ ਤੋਂ ਤਾਂ ਤਾਂ ਹੈਗਾ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਪੱਕਾ ਅੱਠ ਲੀਟਰ ਲਾ ਲਓ ਤੁਸੀਂ। ਹਾਂਜੀ, ਮੈਂ ਨਾ ਬਿਲਕੁਲ ਓਕੇ ਜੀ।
ਤੇ ਚਵਾ ਚਵੂ ਕਿਵੇਂ ਆ? ਐ ਬਿਲਕੁਲ ਇੱਕ ਸਰਵਰ ਦੀ ਆ।
ਹਾਂਜੀ, ਕੋਈ ਭੂਰ ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਗਰੰਟੀ ਹੈ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਬਾਕੀ ਫੇਸ ਕੁਆਲਿਟੀ ਤੁਸੀਂ ਦੇਖੋ, ਆਹ ਮੂੰਹ ਮੱਥਾ, ਸਿੰਗਾਂ ਦੀ ਬਣਤਰ ਤੁਸੀਂ ਵੇਖ ਸਕਦੇ ਹੋ, ਠੀਕ ਆ ਜੀ। ਤੇ ਆਹ ਸਰੀਰਕ ਢਾਂਚਾ ਹੈਗਾ, ਠੀਕ ਆ। ਥੋੜ੍ਹਾ ਜਿਹਾ ਇਹਨੂੰ ਹਿਲਾਇਓ ਅਰਸ਼ ਮਾੜਾ ਜਿਹਾ, ਬਾਅਦ 'ਚ ਖੋਲ੍ਹ ਕੇ ਤੋੜ ਕੇ ਦਿਖਾਉਂਦੇ ਹਾਂ, ਠੀਕ ਹੈ ਜੀ। ਬਾਕੀ ਥਣ ਚੱਡਾ ਜਿਹੜਾ ਤੁਹਾਡੇ ਸਾਹਮਣੇ ਆ, ਬੈਕ ਸਾਈਡ ਤੋਂ ਵੇਖੋ ਦੋਸਤੋ, ਬਿਲਕੁਲ ਪੱਧਰ ਲੇਵਾ ਜਿਹੜਾ ਵਿਖਾਲਾ ਬਿਲਕੁਲ ਪੱਧਰ ਆ, ਠੀਕ ਆ। ਥਣ ਸਾਈਜ਼ ਚੰਗਾ, ਤੇ ਖੋਲ੍ਹ ਕੇ ਆਪਾਂ ਤੋੜ ਕੇ ਦਿਖਾਉਣੇ ਆ ਤੁਹਾਨੂੰ ਇੱਕ ਵਾਰੀ, ਠੀਕ ਆ ਜੀ। ਅੱਠ ਲੀਟਰ ਜਿਹੜਾ ਅੱਜ ਬੌਲਾ ਅਕਾਊਂਟ ਤੁਸੀਂ ਕਰ ਸਕਦੇ ਹੋ, ਅੱਠ ਕਿਲੋ ਜਿਹੜਾ ਬੌਲਾ ਹੈਗਾ ਮੌਕੇ 'ਤੇ, ਠੀਕ ਹੈ ਜੀ। ਤੇ ਖੋਲੋ ਅਰਸ਼ ਵੀਰ, ਖੋਲੋ। ਹਾਈਟ ਤਕਰੀਬਨ ਜਿਹੜੀ ਦੋਸਤੋ ਮੀਡੀਅਮ ਹਾਈਟ ਅਕਾਊਂਟ ਕਰ ਸਕਦੇ ਹੋ, ਤੇ ਬਿਲਕੁਲ ਜਿਹੜੀ ਵਜਨ ਵਾਲੀ ਆ, ਰਾਜੀ ਆ ਪੂਰੀ, ਠੀਕ ਆ। ਆਹ ਦੇਖੋ, ਪਸ਼ੂ ਨਾਰਮਲੀ ਜੇਕਰ ਦੋਸਤੋ ਗੱਲ ਕਰੀਏ ਤੇ ਭਾਅ ਪੜਤੇ ਵਾਲਾ ਪਸ਼ੂ ਵੀ ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦਾ। ਕਾਫੀ ਪਹਿਲਾਂ ਵੀਡੀਓ ਪਾਈਆਂ ਆਪਾਂ, ਬਹੁਤ ਵਧੀਆ ਤੋਂ ਵਧੀਆ ਚੰਗੀ ਵਹਿੜ ਵੀ ਜਿਹੜੀ ਆ ਇਸ ਘਰੋਂ ਵੇਖਣ ਦੇ ਵਿੱਚ ਮਿਲਦੀ ਰਹੀ ਆ। ਵੱਡੀਆਂ ਮੱਝਾਂ ਨੀਲੀ ਰਾਵੀ ਦੀਆਂ, ਕਈ ਵਾਰ ਮੋਹਰਾ ਦੀਆਂ ਮੱਝਾਂ ਵੀ ਇਸ ਘਰੇ ਕਾਫੀ ਵੇਖਣ ਦੇ ਵਿੱਚ ਤੇ ਕਾਫੀ ਖਰੀਦਦਾਰ ਵੀਰਾਂ ਨੇ ਖਰੀਦੀਆਂ ਵੀ ਆ। ਸੋ ਫਿਲਹਾਲ ਅੱਜ ਜਿਹੜੇ ਦੋ ਪਸ਼ੂਆਂ ਦੇ ਵਿੱਚੋਂ ਪਹਿਲੇ ਨੰਬਰ ਵਾਲੀ ਜਿਹੜੀ ਇਹ ਆਪਾਂ ਤੁਹਾਨੂੰ ਦਿਖਾਈ ਆ, ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਝੋਟੀ ਚੰਗੀ ਆ, ਠੀਕ ਆ, ਜਿੰਨੀ ਆ ਓਵਰਆਲ ਬਹੁਤ ਵਧੀਆ ਚੰਗੀ ਆ, ਪਤਲੇ ਪਿੰਡੇ ਦੀ ਆ। ਤੇ ਦੁੱਧ ਬਾਕੀ ਸੇਵਾ ਦਾ ਦੋਸਤੋ ਜਿਹੜਾ ਅੱਜ ਮੌਕੇ ਤੇ ਆ ਉਹ ਕੋਈ ਅੱਠ ਲੀਟਰ ਜਿਹੜਾ ਬੌਲੇ ਦੇ ਵਿੱਚ ਤੁਸੀਂ ਅਕਾਊਂਟ ਕਰ ਸਕਦੇ ਹੋ। ਤੇ ਅਰਸ਼ ਬਾਈ?
ਦੁੱਧ ਸੰਧੂ ਸਾਹਿਬ ਦਸ ਕਿਲੋ ਆਰਾਮ ਨਾਲ ਦਊਗੀ ਜੀ।
ਠੀਕ ਆ ਜੀ।
ਹਾਂਜੀ, ਉੱਤੇ ਕੋਈ ਚੋਲੇ ਆਪਦਾ ਪਾਏ ਦਾ ਚੋਲੇ, ਬਾਕੀ ਦਸ ਕਿਲੋ ਨਾਰਮਲ ਸੇਵਾ ਤੇ ਦਊਗੀ ਜਿਹੋ ਜਿਹੀ ਚਵਾਈ ਲੱਗੀ ਝੋਟੀ ਨੂੰ।
ਹੂੰ ਬਿਲਕੁਲ ਜੀ ਬਿਲਕੁਲ।
ਹਾਂਜੀ।
ਸੋ ਬਾਕੀ ਆ ਬਹਿਣੀ ਵਾਲੇ ਪਾਸਿਓਂ ਥਣ ਇੱਕ ਵਾਰੀ ਆ ਫੇਰ ਦੇਖੋ ਜੀ, ਠੀਕ ਹੈ। ਅਰਸ਼ ਕਿੰਨਾ ਮੁੱਲ ਕਰਦੇ ਇਹਦਾ?
ਮੁੱਲ ਸੰਧੂ ਸਾਹਿਬ ਜੇ ਤੇ ਤੇਜ਼ੀ ਹੁੰਦੀ ਫਿਰ ਆਪਾਂ ਅੱਸੀ ਪਚਾਸੀ ਮੰਗਣਾ, ਹੁਣ ਮੁੱਲ ਕਰਦੇ ਬਹੱਤਰ ਹਜ਼ਾਰ ਰੁਪਈਆ।
ਹਾਂਜੀ,
ਹਾਂ ਨਾ ਸਤਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਸਤਾਹਠ ਚੋਂ?
ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਠੀਕ ਆ ਜੀ, ਠੀਕ ਆ ਠੀਕ ਆ।
ਹਾਂਜੀ
ਸਤਾਹਠ ਹਜ਼ਾਰ ਦੀ ਆ ਦੋਸਤੋ ਜਿਹੜੀ ਇਹ ਝੋਟੀ ਵੀਰਾਂ ਦਾ ਵੀ ਦੇ ਦਾਂਗੇ, ਨਾਲ ਕੱਟੀ ਆ, ਕੱਟੀ ਵੀ ਚੰਗੀ ਆ, ਜਿਹੜਾ ਵੀਰ ਅੱਗੇ ਸਾਂਭ ਸੰਭਾਲ ਕਰ ਲੂਗਾ, ਪੂਰੀ ਰਾਜੀ ਆ, ਨਿੱਗਰ ਜੀ ਕੱਟੀ ਆ ਮਗਰ, ਠੀਕ ਆ। ਤੇ ਆਹ ਸੌਦਾ ਪਸੰਦ ਆਊਗਾ ਤੁਹਾਨੂੰ, ਇੱਕ ਵਾਰੀ ਘਰੇ ਆਣ ਕੇ ਵੇਖ ਲਿਓ, ਠੀਕ ਆ। ਅਰਸ਼ ਆ ਦੂਜੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਝੋਟੀ ਆ।
ਹਾਂਜੀ, ਇਹਨੇ ਸੰਧੂ ਸਾਹਿਬ ਦੂਜਾ ਸੂਆ ਸੂਣਾ ਜਾਈਦੀ, ਅਜੇ ਦਿਨ ਇਹ ਪੰਜ ਚਾਰ ਖੜਦੀ ਜੀ।
ਅੱਛਾ ਜੀ, ਪੰਜ ਚਾਰ ਦਿਨ ਲੈ ਜੂਗਾ, ਠੀਕ ਆ।
ਹਾਂਜੀ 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 ਹਾਂਜੀ।
ਸੂਆ ਦੂਜਾ ਹਨਾ, ਤੇ ਤਿੱਪਣ ਤੁੱਪਣ ਕਿਵੇਂ ਰਹੀ ਆ?
ਮੈਂ ਨਾ ਬਿਲਕੁਲ ਕੋਈ ਥਣ ਘ ਵੱਧ ਘੱਟ ਹੋਵੇ ਆਪਣੀ ਗਰੰਟੀ ਹੈ ਜੀ।
ਚਵਾ ਪੋਲਾ ਰਹੂਗਾ ਫਿਰ?
ਹਾਂਜੀ ਹਾਂਜੀ ਬਿਲਕੁਲ ਜੀ,
ਲਓ ਜੀ ਦਿਖਾਈਏ, ਐ ਨੂੰ ਹਿੱਕ ਦਿਓ ਜੀ। ਦੂਜਾ ਸੂਆ ਸੈਕੰਡ ਲੈਕਟੇਸ਼ਨ ਦੇ ਵਿੱਚ ਜਿਹੜੀ ਆ ਭਰਾਵੋ ਸੂਣ ਜਾਰੀ ਹੈ, ਠੀਕ ਆ। ਪੰਜ ਤੋਂ ਛੇ, ਪੰਜ ਛੇ ਦਿਨ ਹਜੇ ਨਾਰਮਲ ਲੈ ਜਾਊਗੀ। ਤੇ ਢਿੱਲ ਢੁੱਲ ਜਿਹੜੀ ਹਵਾਨੇ ਤੇ ਵੀ ਤੁਹਾਨੂੰ ਕਾਫੀ ਵਿਖਾਈ ਦੇ ਰਹੀ ਹੋਵੇਗੀ। ਸੋ ਬਾਕੀ ਅ, ਅਰਸ਼ ਕਿਸੇ ਤਰ੍ਹਾਂ ਦੀ ਕੋਈ ਥਣਾਂ ਦੀ ਭਾਰ ਪਿੱਛੇ ਦੀ ਉਹ ਮੇਰੇ ਵੀਰਾਂ ਨੂੰ ਆਪਣੇ ਦੱਸ ਦਿਓ।
ਸਭ ਕੁਝ ਆਪਣੀ ਫੁੱਲ ਗਰੰਟੀ ਹੈ ਜੀ। ਜੇ ਭਾਰ ਪਾਵੇ ਮੈਂ ਥਣ ਘੱਟ ਹੋਵੇ, ਦੁੱਧ ਨਾ ਦਸ ਕਿਲੋ ਦੇਵੇ ਤਾਂ ਵੀ ਆਪਣੀ ਗਰੰਟੀ ਹੈ ਜੀ।
ਠੀਕ ਹੈ ਜੀ। ਹਾਂ ਹਾਂ ਠੀਕ ਹੈ,
ਆਪਦੀ ਜਿੱਦਾਂ ਖੜਨਗੇ ਉੱਦਾਂ ਆਪਦੇ ਖਾਤੇ 'ਚ ਪੈਸੇ ਪਾ ਲੈਣ, ਝੋਟੀ ਵਾਪਸ ਕਰ ਦੇਣਾ।
ਬਿਲਕੁਲ।
ਹਾਂਜੀ
ਪੂਰੀ ਭਰੋਸੇਯੋਗ ਵੀਰ ਅਰਸ਼ ਕਹਿ ਰਿਹਾ ਵੀ ਤਸੱਲੀ ਵਾਲੀ ਚੀਜ਼ ਆ ਦੋਸਤੋ। ਬਾਕੀ ਆਹ ਫੇਸ ਕੁਆਲਿਟੀ ਜਿਹੜੀ ਤੁਸੀਂ ਦੇਖੋ, ਸਿੰਗਾਂ ਦੀ ਬਣਤਰ, ਮੂੰਹ ਮੱਥਾ, ਆਹ ਰੰਗ ਢੰਗ ਜਿਹੜਾ ਹੈਗਾ, ਤੇ ਆਹ ਥਣ ਦੇ ਬਾਅਦ ਦੇਖੋ ਜੀ, ਠੀਕ ਆ। ਬਾਕੀ ਬਿਲਕੁਲ ਪਤਲੇ ਪਿੰਡੇ ਦੀ ਆ, ਠੀਕ ਆ ਜੀ, ਪਤਲੇ ਪਿੰਡੇ ਦੀ ਆ। ਪੰਜ ਛੇਆਂ ਦਿਨਾਂ ਦੇ ਵਿੱਚ ਹਵਾਨਾ ਤੁਸੀਂ ਵੇਖ ਰਹੇ ਹੋ ਹੋਰ ਬਣਾ ਲੂਗੀ, ਠੀਕ ਆ। ਹਜੇ ਢਿੱਲ ਢੁੱਲ ਤਾਂ ਕਾਫੀ ਦਰਸਾ ਰਹੀ ਹੈ, ਕਾਫੀ ਜ਼ਿਆਦਾ ਢਿੱਲ ਆ। ਤੇ ਖੋਲ ਕੇ ਆ ਵੀ ਆਪਾਂ ਤੁਹਾਨੂੰ ਤਸੱਲੀ ਦੇ ਨਾਲ ਤੋੜ ਕੇ ਦਿਖਾਉਣੇ ਆ, ਠੀਕ ਆ ਜੀ। ਪਿੱਠ ਪੂੜਾ ਵੇਖੋਗੇ ਤੇ ਜਿੰਨਾ ਵੀ ਹੈਗਾ ਪਸ਼ੂ ਬਿਲਕੁਲ ਰਾਜੀ ਆ, ਕੱਦ ਹਾਈਟ ਮੀਡੀਅਮ ਤੋਂ ਪਲੱਸ ਵੀ ਆਪਾਂ ਕਹਿ ਸਕਦੇ ਹਾਂ, ਠੀਕ ਆ ਜੀ। ਤੇ ਵਧੀਆ ਫੱਬ ਹੈਗੀ, ਪੂਰੀ ਸਿੰਗਲ ਹੱਡੀ ਦੀ ਆ। ਖੋਲ ਕੇ ਦਿਖਾਓ ਅਰਸ਼ ਬਾਈ।
ਲਓ ਜੀ, ਤੋਰੋ ਬਈ ਅਰਸ਼। ਬਾਕੀ ਥਣ ਜਿਹੜਾ ਦੋਸਤੋ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਬਿਲਕੁਲ ਸਾਈਜ਼ ਵਿੱਚ ਬਰਾਬਰ ਆ। ਸੋ ਜਿਸ ਵੀਰ ਨੇ ਖਰੀਦਣੀ ਆਪਦੀ ਤਸੱਲੀ ਤਿੱਪ ਕੇ ਕਰ ਸਕਦੇ ਹੋ। ਬਾਕੀ ਭਾਰ ਪਿੱਛੇ ਦੀ ਥਣਾਂ ਦੀ, ਠੀਕ ਆ ਜੀ, ਕੋਈ ਤਿੱਪਣ ਦੇ ਵਿੱਚ ਵਾਧਾ ਘਾਟਾ ਹੋਵੇ ਭਾਰ ਪਿੱਛੇ ਦੀ, ਬਾਈ ਅਰਸ਼ ਕਹਿੰਦਾ ਵੀ ਆਪਣੀ ਜ਼ਿੰਮੇਵਾਰੀ ਹੈ, ਗਰੰਟੀ ਹੈ, ਠੀਕ ਆ। ਬੇਧੜਕ ਕੋਈ ਵੀਰ ਤਸੱਲੀ ਬਖਸ਼ ਜਿਹੜੀ ਇਹ ਖਰੀਦ ਕਰ ਸਕਦਾ। ਤੇ ਦੋਨੋਂ ਝੋਟੀਆਂ ਜਿਹੜੀਆਂ ਵਧੀਆ ਨੇ। ਜੇਕਰ ਕੋਈ ਸ਼ੌਕੀਨ ਵੀਰ ਬਿਲਕੁਲ ਅੱਗੇ ਸੂਈ ਸਵਾਈ ਝੋਟੀ ਚਾਹੁੰਦਾ, ਉਹ ਵੀ ਬਿਲਕੁਲ ਨਗ ਜਿਹੜਾ ਅਵੇਲੇਬਲ ਆ। ਜਿਹੜਾ ਅੱਗੇ ਪਸ਼ੂ ਗੱਭਣ ਖਰੀਦਣ ਦਾ ਕੋਈ ਚਾਹਵਾਨ ਵੀਰ ਆ, ਉਹਦੇ ਲਈ ਤੁਸੀਂ ਇਹ ਸੈਕਿੰਡ ਜਿਹੜੀ ਝੋਟੀ ਦੀ ਗੱਲਬਾਤ ਕਰ ਸਕਦੇ ਹੋ, ਠੀਕ ਆ। ਬਾਕੀ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਆ ਆ ਥਣ ਥੁਣਾ ਇੱਕ ਵਾਰੀ ਲੇਵਾ ਦਿਖਾ ਦਿੰਦੇ ਆ, ਵੇਖੋ ਜੀ। ਅਰਸ਼, ਕਿੰਨਾ ਮੁੱਲ ਵੀਰੇ, ਕੀ ਲੈਣ ਦੇਣ ਦਾ?
ਇਹਦਾ ਮੁੱਲ ਮੁੱਲ ਸਾਹਿਬ ਸੰਧੂ ਸਾਹਿਬ ਕਰਦੇ ਆ ਪਝੱਤਰ ਹਜ਼ਾਰ ਰੁਪਈਆ, ਪਰ ਹਾਂ ਨਾ ਝੋਟੀ ਦੇ ਦਾਂਗੇ ਆਪਾਂ ਬਹੱਤਰ ਹਜ਼ਾਰ ਦੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂ ਹਾਂ, ਬਹੱਤਰ ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ।
ਪਝੱਤਰ ਹਜ਼ਾਰ ਡਿਮਾਂਡ ਆ ਦੋਸਤੋ, ਬਹੱਤਰ ਹਜ਼ਾਰ ਦੇ ਵਿੱਚੋਂ ਲੈਸ ਹੋ ਜੂ, ਛੋਟ ਛਾਪਾ ਹੋ ਜੂਗਾ, ਠੀਕ ਆ। ਤੇ ਅੱਜ ਬਾਈ ਅਰਸ਼ ਦੇ ਕੋਲੇ ਦੋ ਪਸ਼ੂ, ਦੋ ਨਗ ਜਿਹੜੇ ਵਿਕਾਊ ਸੀਗੇ, ਠੀਕ ਆ। ਤੇ ਨੰਬਰ ਅਰਸ਼ ਬਾਈ ਬੋਲ ਗਈ ਆਪਣੇ।
ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ, ਇੱਕ ਅਠਾਨਵੇਂ ਇਕਵੰਜਾ ਇਕੱਤੀ ਤਿੰਨ ਇੱਕੀ।
ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਅਰਸ਼, ਪਿੰਡ ਸੁਰ ਸਿੰਘ, ਠੀਕ ਆ, ਸੁਰ ਸਿੰਘ ਤੋਂ ਮਾਣੇ ਮੱਲੀਆਂ ਵਾਲੀ ਸੜਕ ਦੇ ਉੱਤੇ ਜਿਹੜਾ ਦੋਸਤੋ ਵੀਰ ਹੋਰਾਂ ਦਾ ਘਰ ਆ, ਤੇ ਘਰ ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰ ਸਕਦੇ ਹੋ ਵਿਖਾਏ ਗਏ ਪਸ਼ੂਆਂ ਦੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।